ਡੇਂਗੂ ਤੇ ਵਾਰ ਵਾਲਾ ਹੈ, ਤੇ ਉਸ ਕਰਕੇ ਤੁਸੀਂ ਨਾਲ ਜਾਣਾ ਟੀਮਸ ਦੇ, ਤੇ ਜਿੱਥੇ ਡੋਰ ਟੂ ਡੋਰ ਜਾਓਗੇ, ਗਾਈਡ ਕਰਨਾ ਸਭ ਨੂੰ ਕਿਵੇਂ ਆਪਾਂ ਪ੍ਰੀਵੈਂਸ਼ਨ ਕਰਨੀ ਹੈ, ਕੋਈ ਪਾਣੀ ਨਾ ਖੜਾ ਹੋਵੇ, ਜੋ ਵੀ ਹੈ ਫਰਿੱਜ ਵਗੈਰਾ ਚੈੱਕ ਕਰੋ, ਨਾਲ ਹੈਲਪ ਕਰਨੀ ਹੈ ਸਾਰਿਆਂ ਨੇ, ਠੀਕ ਹੈ? ਤਾਂ ਹੀ ਮੈਂ ਸਪੈਸ਼ਲ ਬੁਲਵਾਏ ਆ ਅੱਜ। ਇਹ ਐਕਟੀਵਿਟੀ ਆਪਾਂ ਹਫਤਾ ਰੈਗੂਲਰ ਚਲਾਓ, ਇਹਨਾਂ ਨੂੰ ਇੱਥੇ ਹੀ ਰੱਖੋ ਸਾਰੇ ਸਟੂਡੈਂਟ।
ਹਾਂਜੀ, ਨਮਸਕਾਰ ਸਰ, ਸੀਐਸ ਸਮਾਜ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਕਿਸ ਤਰ੍ਹਾਂ ਦੀ ਐਕਟੀਵਿਟੀ ਨੂੰ ਲੈ ਕੇ ਅੱਜ ਸਟੂਡੈਂਟ ਬੁਲਾਏ ਹੋਏ ਨੇ ਸਰ?
ਇਹ ਸਾਡੇ ਮਾਨਯੋਗ ਸਿਹਤ ਮੰਤਰੀ ਸਾਹਿਬ ਨੇ ਜਿਹੜਾ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਕੈਂਪੇਨ ਚਲਾਈ ਵੀ, ਉਸੇ ਚ ਉਹਨੂੰ ਮੁੱਖ ਰੱਖਦੇ ਹੋਏ ਜਿਹੜਾ ਅਸੀਂ ਅੱਜ ਸਟੂਡੈਂਟ ਵੀ ਇਨਵੋਲਵ ਕਰ ਲਏ ਹੈ, ਨਰਸਿੰਗ ਸਟੂਡੈਂਟ, ਤੇ ਉਹ ਵੀ ਨਾਲ ਡੋਰ ਟੂ ਡੋਰ ਜੋ ਐਕਟੀਵਿਟੀਜ਼ ਚੱਲ ਰਹੀਆਂ, ਲਾਰਵਾ ਜੋ ਆਪਾਂ ਉਹ ਡਿਸਟਰੋਏ ਕਰਨਾ ਹੈ ਜਾਂ ਲੋਕਾਂ ਨੂੰ ਐਜੂਕੇਟ ਕਰਨਾ ਉਹਦੇ ਬਾਰੇ, ਨਾਲ ਇਹ ਹੈਲਪ ਕਰਨਗੇ। ਤੇ ਮੈਂ ਇਹਨਾਂ ਦਾ ਜਿਹੜਾ ਕਾਲਜ ਦੇ ਪ੍ਰਿੰਸੀਪਲਸ ਨਾਲ ਗੱਲ ਕਰਕੇ ਇਹਨਾਂ ਨੂੰ ਇਨਵੋਲਵ ਕਰ ਲਿਆ ਨਾਲ।
ਸਰ, ਇਹਨਾਂ ਦੇ ਨਾਲ ਤੁਹਾਨੂੰ ਕਿਸ ਤਰ੍ਹਾਂ ਦੀ ਸਪੋਰਟ ਮਿਲੇਗੀ, ਜਿਹੜੀ ਡੇਂਗੂ ਦੇ ਜੇ ਕੇਸ ਵੱਧ ਰਹੇ ਨੇ ਫਾਜ਼ਿਲਕਾ ਦੇ ਵਿੱਚ?
Nursing student no doubt medical field ਦੇ, ਇਹਨਾਂ ਨੂੰ ਵੀ ਹਰ ਚੀਜ਼ ਪਤਾ ਹੁੰਦੀ ਹੈ ਤੇ ਬੈਟਰ ਜਿਹੜਾ ਕਮਿਊਨੀਕੇਟ ਕਰ ਸਕਦੇ ਆ ਲੋਕਾਂ ਨਾਲ, ਇਸੇ ਕਰਕੇ ਇਹਨਾਂ ਨੂੰ ਵੀ ਅੱਜ ਇਨਵੋਲਵ ਕੀਤਾ ਗਿਆ।
ਸ਼ੁਕਰੀਆ ਸਰ।